ਸ਼ੋਅ ਬੰਦ ਹੁੰਦੇ ਹੀ ਕਰੋੜਾਂ ਦੇ ਕਰਜ਼ ਵਿੱਚ ਡੁੱਬੀ ਪ੍ਰਸਿੱਧ ਅਦਾਕਾਰਾ, ਸੜਕਾਂ ਤੇ ਕੱਟੀਆਂ ਰਾਤਾਂ। ਤੁਸੀਂ ਦੇਖ ਰਹੇ ਹੋ bollywood ਤੇ bollywood ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਉਤਰਨ ਨਾਲ ਮਸ਼ਹੂਰ ਹੋਈ ਇਸ ਚੋਟੀ ਦੀ ਅਦਾਕਾਰਾ ਲਈ ਸਫਲਤਾ ਦੀਆਂ ਪੌੜੀਆਂ ਚੜ੍ਹਨਾ ਆਸਾਨ ਨਹੀਂ ਸੀ। ਅਭਿਨੇਤਰੀ ਨੇ ਦੱਸਿਆ ਕਿ ਜਦੋਂ ਉਹਨਾਂ ਦਾ ਟੀਵੀ ਸ਼ੋਅ ਖਤਮ ਹੋਇਆ ਤਾਂ ਅਜਿਹਾ ਲੱਗ ਰਿਹਾ ਸੀ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰੁਕਾਵਟ ਆ ਗਈ, ਉਹਨਾਂ ਤੇ ਕਰੋੜਾਂ ਦਾ ਕਰਜ਼ਾ ਹੋ ਗਿਆ। ਅਦਾਕਾਰਾ ਨੇ ਕਈ ਨਿੱਜੀ ਅਤੇ ਪੇਸ਼ੇਵਰ ਚੁਣੌਤੀਆਂ ਦਾ ਸਾਹਮਣਾ ਕੀਤਾ। Rashmi Desai ਨੇ ਇੱਕ ਨਿੱਜੀ ਚੈਨਲ ਤੇ ਦਿੱਤੇ ਇੰਟਰਵਿਊ ਦੇ ਵਿੱਚ ਕਿਹਾ ਕਿ ਉਹਨਾਂ ਦੀ ਜ਼ਿੰਦਗੀ ਕਦੇ ਵੀ ਆਸਾਨ ਨਹੀਂ ਰਹੀ। ਉਹਨਾਂ ਨੇ ਦੱਸਿਆ ਕਿ ਮੈਂ ਇੱਕ ਘਰ ਖਰੀਦਿਆ ਸੀ ਅਤੇ ਮੇਰੇ ਸਿਰ 2 ਕਰੋੜ 5 ਲੱਖ ਰੁਪਏ ਦਾ ਕਰਜ਼ਾ ਸੀ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਮੇਰੇ ਤੇ ਕੁੱਲ 3 ਕਰੋੜ 35 ਲੱਖ ਰੁਪਏ ਦਾ ਕਰਜ਼ਾ ਸੀ। Rashmi Desai ਨੇ ਅੱਗੇ ਕਿਹਾ ਕਿ ਮੈਨੂੰ ਲੱਗਦਾ ਸੀ ਕਿ ਸਭ ਕੁਝ ਠੀਕ-ਠਾਕ ਹੈ, ਆਮ ਹੈ। ਮੇਰਾ ਸ਼ੋਅ ਅਚਾਨਕ ਬੰਦ ਹੋ ਗਿਆ। ਮੈਂ 4 ਦਿਨ ਸੜਕਾਂ ਤੇ ਕੱਟੇ। ਮੇਰੇ ਕੋਲ ਇੱਕ ਆਡੀ A6 ਸੀ ਜਿਸ ਦੇ ਵਿੱਚ ਮੈਂ ਸੌਂਦੀ ਸੀ। ਮੈਂ ਆਪਣਾ ਸਮਾਨ ਆਪਣੇ ਮੈਨੇਜਰ ਦੇ ਘਰ ਰੱਖ ਦਿੱਤਾ ਸੀ। ਮੈਂ ਆਪਣੇ ਆਪ ਨੂੰ ਆਪਣੇ ਪਰਿਵਾਰ ਤੋਂ ਪੂਰੀ ਤਰ੍ਹਾਂ ਦੂਰ ਕਰ ਲਿਆ ਸੀ। Rashmi Desai ਨੇ ਉਸ ਔਖੇ ਸਮੇਂ ਨੂੰ ਯਾਦ ਕੀਤਾ ਜਦੋਂ ਉਹਨਾਂ ਨੂੰ ਰਿਕਸ਼ਾ ਚਾਲਕਾਂ ਤੋਂ ਸਿਰਫ 20 ਰੁਪਏ 'ਚ ਖਾਣਾ ਖਾਣਾ ਪੈਂਦਾ ਸੀ। ਕਈ ਵਾਰ ਖਾਣੇ 'ਚ ਕੰਕਰ ਵੀ ਮਿਲਦੇ ਸੀ। ਉਹਨਾਂ ਨੇ ਕਿਹਾ ਕਿ ਮੇਰੀ ਜ਼ਿੰਦਗੀ 'ਚ ਉਹ 4 ਦਿਨ ਬਹੁਤ ਮੁਸ਼ਕਿਲ ਭਰੇ ਸਨ। ਰਸ਼ਮੀ ਨੇ ਦੱਸਿਆ ਕਿ ਅੱਗੇ ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੇ ਬਾਰੇ ਸੋਚਿਆ ਵੀ ਨਹੀਂ ਸੀ। ਮੈਂ ਹਰ ਚੀਜ਼ 'ਚ ਇੰਨੀ ਉਲਝ ਗਈ ਸੀ ਕਿ ਮੈਂ ਆਪਣੇ ਬਾਰੇ ਹੀ ਭੁੱਲ ਗਈ। ਮੈਂ ਆਪਣੇ ਆਪ ਤੇ ਕੰਮ ਕੀਤਾ ਤੇ ਲੰਬੇ ਸਮੇਂ ਤੱਕ ਤਣਾਅ 'ਚ ਰਹਿਣ ਤੋਂ ਬਾਅਦ ਆਪਣੇ ਆਪ ਨੂੰ ਉਭਾਰਿਆ। ਰਸ਼ਮੀ ਨੇ ਆਪਣੇ ਰਿਲੇਸ਼ਨਸ਼ਿਪ ਬਾਰੇ ਕਿਹਾ, ਮੇਰਾ ਤਲਾਕ ਹੋ ਗਿਆ। ਫਿਰ ਮੇਰੇ ਦੋਸਤਾਂ ਨੇ ਸੋਚਿਆ ਕਿ ਮੈਂ ਬਹੁਤ ਮੁਸ਼ਕਿਲ ਵਿੱਚ ਹਾਂ ਕਿਉਂਕਿ ਮੈਂ ਜ਼ਿਆਦਾ ਕੁਝ ਨਹੀਂ ਬੋਲਦੀ ਸੀ। ਮੇਰੇ ਪਰਿਵਾਰ ਨੇ ਸੋਚਿਆ ਕਿ ਮੇਰੇ ਸਾਰੇ ਫੈਸਲੇ ਗਲਤ ਸਨ। ਮੈਂ ਸ਼ੋਅ ਕੀਤੇ, ਸੁੱਤੀ ਨਹੀਂ ਤੇ ਬਾਹਰੋਂ ਕੁਝ ਨਹੀਂ ਦਿਖਾਇਆ, ਪਰ ਅੰਦਰੋਂ ਮੈਂ ਤਣਾਅ ਨਾਲ ਭਰੀ ਹੋਈ ਸੀ। ਮੈਂ ਸੋਚਦੀ ਸੀ ਇਹ ਕਿਹੋ ਜਿਹੀ ਜ਼ਿੰਦਗੀ ਹੈ, ਮਰਨਾ ਬਿਹਤਰ ਹੋਵੇਗਾ। ਸੋ ਇਹਨਾਂ ਸਾਰੀਆਂ ਮੁਸੀਬਤਾਂ ਦੇ ਵਿੱਚੋਂ ਨਿਕਲ ਕੇ Rashmi Desai ਨੇ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਅੱਗੇ ਵਧਾਇਆ ਔਰ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਬਿਗ ਬੌਸ ਦੇ ਵਿੱਚ ਕਾਫੀ ਚਰਚਾ ਦੇ ਵਿੱਚ Rashmi Desai ਆਏ ਨੇ।